ਸੋ ਇਸ ਵੇਲੇ ਦੀ ਵੱਡੀ ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ ਮਾਨਸਾ ਨੂੰ ਲੈ ਕੇ ਜੀ। ਮਾਨਸਾ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੱਜ ਵਪਾਰੀਆਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ, ਕਿਉਂਕਿ ਮਾਨਸਾ ਸ਼ਹਿਰ ਦੇ ਵਿੱਚ ਬੀਤੇ ਦਿਨੀ ਮੰਗਲਵਾਰ ਨੂੰ ਤਿੰਨ ਵੱਖ-ਵੱਖ ਥਾਵਾਂ ਤੇ ਗੋਲੀਬਾਰੀ ਹੋਈ ਸੀ, ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਔਰ ਇਸ ਦੌਰਾਨ ਹਾਲਾਂਕਿ ਕਿਸੇ ਵੀ ਵਪਾਰੀ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਣ ਦੀ ਖਬਰ ਹੈ, ਪਰ ਫਿਰ ਵੀ ਵਪਾਰੀਆਂ ਦੇ ਵਿੱਚ ਇੱਕ ਰੋਸ਼ ਹੈ, ਕਿਉਂਕਿ ਉਹਨਾਂ ਨੂੰ ਮੋਟਰਸਾਈਕਲ ਸਵਾਰਾਂ ਵੱਲੋਂ ਵੱਖ-ਵੱਖ ਥਾਵਾਂ ਤੇ ਮਾਨਸਾ ਦੇ ਤਿੰਨ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚ ਅ, ਵੱਖ-ਵੱਖ ਵਪਾਰੀਆਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀ, ਉਹਨਾਂ ਤੇ ਗੋਲੀਬਾਰੀ ਹੋਈ ਸੀ, ਗੋਲੀ ਚਲਾਈਆਂ ਗਈਆਂ ਸੀ, ਗੋਲੀਆਂ ਚੱਲੀਆਂ ਸੀ, ਜਿਸ ਤੋਂ ਬਾਅਦ ਅ, ਜਿਹੜਾ ਆਮ ਵਪਾਰੀ ਦੇ ਵਿੱਚ ਇੱਕ ਅ, ਜਿਹੜਾ ਨਾਰਾਜ਼ਗੀ ਹੈ, ਅ, ਡਰ ਦਾ ਮਾਹੌਲ ਹੈ। ਸੋ ਉਹਨਾਂ ਵੱਲੋਂ ਅੱਜ ਮਾਨਸਾ ਨੂੰ ਵਿੱਚ ਮਾਨਸਾ ਨੂੰ ਬੰਦ ਰੱਖਣ ਦੀ ਕਾਲ ਦਿੱਤੀ ਗਈ ਹੈ, ਤੇ ਜਿਸ ਕਰਕੇ ਅੱਜ ਮਾਨਸਾ ਦੇ ਬਾਜ਼ਾਰ ਬੰਦ ਰਹਿਣਗੇ। ਸੋ ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ ਮਾਨਸਾ ਨੂੰ ਲੈ ਕੇ। ਜਿਹੜੇ ਵੀ ਲੋਕ ਮਾਨਸਾ ਟਰੈਵਲ ਕਰਨਾ ਚਾਹ ਰਹੇ ਹੈ ਜਾਂ ਮਾਨਸਾ ਅ, ਦੇ ਵਿੱਚ ਰੁਕੇ ਹੋਏ ਹੈ, ਸੋ ਉਹਨਾਂ ਨੂੰ ਇਹ ਚੀਜ਼ਾਂ ਦੀ ਜਾਂ ਮਾਨਸਾ ਦੇ ਖੁਦ ਦੇ ਅ, ਸ਼ਹਿਰ ਦੇ ਲੋਕ, ਉਹਨਾਂ ਲਈ ਇਹ ਵੱਡੀ ਖਬਰ ਹੈ ਕਿ ਲੋਕਾਂ ਵੱਲੋਂ, ਵਪਾਰੀ ਵਰਗ ਵੱਲੋਂ ਅੱਜ ਮਾਨਸਾ ਨੂੰ ਬੰਦ ਰੱਖਣ ਦੀ ਕਾਲ ਦਿੱਤੀ ਗਈ ਹੈ। ਸੋ ਇਸੇ ਵੇਲੇ ਇਸ।